Welcome to my channel AUTHOR IQBAL TRAVEL EXPLORER। Kolkata visit ਦਾ ਚੌਥਾ ਵਲੌਗ ਤੁਹਾਡੇ ਸਾਹਮਣੇ, Diamond Harbour to Ganga Sagar। Punjab ਤੋਂ ਕਲਕੱਤਾ ਜਿਹੜਾ ਮੋਟਰਸਾਈਕਲ ਦੇ ਉੱਤੇ ਵਿਜ਼ਿਟ, Kolkata Visit ਆ, ਤੇ ਇਹਦੇ ਵਿੱਚ ਅਸੀਂ ਡਾਇਮੰਡ ਹਾਰਬਰ ਤੋਂ ਸ਼ੁਰੂ ਕਰਨ ਲੱਗੇ ਆ।
ਦੇਖੋ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਅਸੀਂ ਜਿਹੜੇ ਕੋਲਕਾਤਾ ਦੇ ਵਿੱਚ ਡਾਇਮੰਡ ਹਾਰਬਰ ਨਾਮ ਦੇ ਸਥਾਨ ਦੇ ਉੱਤੇ ਪਹੁੰਚੇ ਹੋਏ ਆ। ਇੱਥੋਂ ਜਿਹੜੀ ਆ ਉਹ ਗੰਗਾ ਜਿਹੜੇ ਆ ਆਖਰੀ ਪੜਾਅ ਵੱਲ ਨੂੰ ਵੱਧਦੀ ਆ। ਇੱਥੇ ਇਹਦੀ ਵਿਸ਼ਾਲਤਾ ਤੁਸੀਂ ਦੇਖ ਸਕਦੇ ਆ ਕਿੰਨੀ ਜ਼ਿਆਦਾ ਆ, ਕਿੰਨੀ ਚੌੜਾਈ ਆ। ਇਹ ਉਹੀ ਗੰਗਾ ਆ ਜਿਹੜੀ ਉੱਤਰਾਖੰਡ ਦੇ ਵਿੱਚ ਕਦੇ ਇੱਕ ਬੂੰਦ ਦੇ ਵਿੱਚ ਜਿਹੜੀ ਆ ਉਹ ਪਹਾੜ ਤੋਂ ਟਪਕਦੀ ਆ, ਬਰਫ਼ ਘੁਲਦੀ ਆ ਤੇ ਸਿਰਫ ਇੱਕ ਬੂੰਦ ਹੁੰਦੀ ਆ, ਉਹਨਾਂ ਬੂੰਦਾਂ ਜੁੜਦੀਆਂ, ਇੱਕ ਛੋਟਾ ਜਿਹਾ ਨਾਲਾ ਬਣਦਾ, ਨਦੀ ਬਣਦੀ ਆ। ਉਸ ਤੋਂ ਬਾਅਦ ਉਹਦੀ ਵਿਸ਼ਾਲਤਾ ਵੱਧਦੀ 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 ਵੱਧਦੀ, ਹੁਣ ਦੇਖੋ ਤੇ ਲਾਸਟ ਐਂਡ ਤੱਕ, ਲਾਸਟ ਸ਼ੋਰ ਤੱਕ ਜਦੋਂ ਇਹ ਪਹੁੰਚਦੀ ਆ ਤੇ ਇਹਦੀ ਵਿਸ਼ਾਲਤਾ ਕਿੰਨੀ ਵੱਡੀ ਆ। ਤੇ ਇੱਧਰ ਜਿਹੜੀ ਆ ਉਹ ਇੱਧਰ ਸਮੁੰਦਰ ਆ, ਇੱਧਰ ਨੂੰ ਇਹ ਵੱਧਦੀ ਆ। ਡਾਇਮੰਡ ਹਾਰਬਰ ਬਹੁਤ ਹੀ ਖੂਬਸੂਰਤ ਤੇ ਰਮਣੀਕ ਸਥਾਨ ਆ। ਇੱਥੇ ਜਿਹੜੀਆਂ ਉਹ ਸਟੀਮਰ ਚੱਲਦੀਆਂ, ਸ਼ਿਪ ਵੀ ਜਾਂਦੇ ਆ। ਉਹ ਦੇਖੋ ਦੂਰ ਜਿਹੜਾ ਉਹ ਇੱਕ ਸ਼ਿਪ, ਮਤਲਬ ਕਿ ਸ਼ਿਪ ਜਿਹੜੇ ਆ ਕੋਲਕਾਤਾ ਤੱਕ ਅੰਦਰ ਤੱਕ ਚਲੇ ਜਾਂਦੇ ਆ।
ਤੇ ਇਹੀ ਜਿਹੜੀ ਗੰਗਾ ਆ, ਇਹਦੇ ਵਿੱਚ ਹੀ ਸ਼ਿਪ ਜਾ ਕੇ ਅੱਗੇ ਜਾ ਕੇ ਸਮੁੰਦਰ ਦੇ ਵਿੱਚ ਮਿਲਦੇ ਆ ਤੇ ਸਮੁੰਦਰ ਦੇ ਵਿੱਚੋਂ ਜਿਹੜੇ ਆ ਉਹ ਅੰਡੇਮਾਨ ਨਿਕੋਬਾਰ ਆਈਲੈਂਡ ਵੱਲ ਨੂੰ ਸ਼ਿਪ ਜਿਹੜੇ ਆ ਉਹ ਜਾਂਦੇ ਆ। ਤੇ ਇੱਥੋਂ ਹੀ ਥਾਈਲੈਂਡ, ਮਲੇਸ਼ੀਆ, ਉਹ ਵੀ ਇਸੇ ਸਮੁੰਦਰ ਦੇ ਨਾਲ ਅੱਗੇ ਜਾ ਕੇ ਲੱਗਦਾ ਆ। ਇਹ ਬੇ ਆਫ ਬੰਗਾਲ, ਬੰਗਾਲ ਦੀ ਖਾੜੀ, ਜਿਹੜਾ ਇੰਡੀਅਨ ਓਸ਼ਨ ਦੇ ਵਿੱਚ ਰਲ ਜਾਂਦਾ ਆ। ਲਕਸ਼ਦੀਪ ਇਹ ਦੂਸਰੇ ਪਾਸੇ ਚਲੇ ਜਾਂਦੇ ਆ। ਇੱਧਰ ਜਿਹੜੇ ਆ ਅੰਡੇਮਾਨ ਨਿਕੋਬਾਰ ਆਈਲੈਂਡ, ਇਹ ਜਿਹੜੇ ਆ ਉਹ ਆਉਂਦੇ ਆ। ਤੇ ਉੱਧਰਲਾ ਜਿਹੜਾ ਸਮੁੰਦਰ ਆ ਉਹਨੂੰ ਅਰਬੀਅਨ ਸੀ ਕਹਿੰਦੇ ਆ ਤੇ ਇੱਧਰਲਾ ਜਿਹੜਾ ਉਹ ਬੇ ਆਫ ਬੰਗਾਲ ਕਹਿੰਦੇ ਆ। ਤੇ ਦੋਨਾਂ ਦੇ ਰਲਾ ਨੂੰ ਜਿਹੜਾ ਉਹ ਇੰਡੀਅਨ ਓਸ਼ਨ ਕਹਿੰਦੇ ਆ। ਇੱਕ ਰਸਤੇ ਵਿੱਚ ਆ ਜਿਹੜਾ ਸੀਨ ਆਇਆ ਬਹੁਤ ਲਾਜਵਾਬ। ਇਹ ਫਿਲਮਾਂ ਵਾਲਾ, ਜਿੱਦਾਂ ਹਾਲੀਵੁੱਡ ਦੀਆਂ ਫਿਲਮਾਂ 'ਚ ਨਹੀਂ ਹੁੰਦੇ ਇੱਦਾਂ, ਉਹ ਚੀਜ਼ਾਂ ਜਿਹੜੀਆਂ ਉਹ ਇੱਥੇ ਦਿਖਾਈ ਦੇ ਰਹੀਆਂ। ਆਹ ਪੁਲ ਦੇਖੋ ਕਿੰਨਾ ਕਲਾਸਿਕ ਹੈ। Wow, beautiful. ਕਿੰਨਾ ਸੋਹਣਾ ਨਜ਼ਾਰਾ ਇੱਥੇ।
ਇਹ ਆ ਗਿਆ ਜੀ ਗੰਗਾ ਸਾਗਰ। ਉਹ ਅੱਗੇ ਸਮੁੰਦਰ ਸਾਗਰ, ਇਹਦੇ ਜਿਹੜੀ ਲਾਈਨ ਜਿਹੀ ਦਿਖਾਈ ਦੇ ਰਹੀ ਦੂਰ, ਉਹ ਆ ਗੰਗਾ ਸਾਗਰ ਟਾਪੂ। ਇੱਥੋਂ ਜਿਹੜੀ ਫੈਰੀ ਆ ਕਿਸ਼ਤੀਆਂ ਰਾਹੀਂ ਉੱਥੇ ਤੱਕ ਜਾਂਦੇ ਆ ਤੇ ਉਹ ਤੋਂ ਬਾਅਦ ਜਿਹੜਾ ਉਹ ਅੱਗੇ ਜਿਹੜਾ 30-40 ਕਿਲੋਮੀਟਰ ਫਿਰ ਸਫ਼ਰ ਆ ਉਹਦੇ ਵਿੱਚ। ਉੱਥੇ ਵੀ ਆਬਾਦੀ ਇਸੇ ਤਰ੍ਹਾਂ ਹੈ ਜਿੱਦਾਂ ਇੱਧਰ ਆ। ਕਿੰਨਾ ਖੂਬਸੂਰਤ ਨਜ਼ਾਰਾ ਤੇ ਗੰਗਾ ਦੀ ਵਿਸ਼ਾਲਤਾ ਦੇਖੋ ਇੱਥੇ ਕਿੰਨੀ ਹੈ। ਆਹ ਜਿਹੜੀ ਖੰਭਿਆਂ ਦੇ ਨਾਲ ਲਾਈ ਬੈਠੇ ਉਸ ਟਾਪੂ ਤੱਕ ਜਾਂਦੀ ਹੈ ਤੇ ਕਿਸ਼ਤੀਆਂ ਰਾਹੀਂ ਲੋਕੀ ਜਿਹੜੇ ਉੱਧਰ ਤੇ ਉੱਧਰ ਵੀ ਪੂਰੇ ਦਾ ਪੂਰਾ ਸ਼ਹਿਰ ਵਸਿਆ ਹੋਇਆ। ਚਲੋ ਜੀ, ਗੰਗਾ ਸਾਗਰ ਤੋਂ ਲੈਨੇ ਵਿਦਾ। ਆਪਾਂ ਉੱਧਰ ਜਾਣਾ ਹੈਗਾ, ਕਿਉਂਕਿ ਹਨੇਰੇ ਹੋਏ ਚੱਲਣੀ ਆ ਜਿਹੜੀ ਕਿਸ਼ਤੀ ਜਾਂ ਫੈਰੀ ਆ, ਉੱਧਰ 8 ਵਜੇ ਪਹੁੰਚਣਾ ਤੇ ਸਾਨੂੰ ਸੂਟ ਨਹੀਂ ਕਰਨਾ। ਇਸ ਕਰਕੇ ਜਿਹੜਾ ਉਹ ਅਸੀਂ ਇੱਥੋਂ ਹੀ ਇਹਨੂੰ ਦੇਖ ਕੇ ਆਪਣੇ ਡੈਸਟੀਨੇਸ਼ਨ ਵੱਲ ਜਿੱਧਰੋਂ ਆਏ ਸੀ ਉੱਧਰ ਨੂੰ ਚੱਲ ਜਾਣਾ, ਡਾਇਮੰਡ ਹਾਰਬਰ ਵੱਲ, ਤੇ ਮਿਲਦੇ ਹਾਂ ਅਗਲੇ ਡੈਸਟੀਨੇਸ਼ਨ।